ਉਨਾਂ ਦੀ ਰਜਿਸਟ੍ਰੇਸ਼ਨ ਦਾ ਕੰਮ April ਦੇ ਆਖਰੀ ਮਹੀਨੇ ਸ਼ੁਰੂ ਹੋਇਆ ਕਰੂਗਾ ਔਰ ਮਈ ਚ ਯਾਤਰਾ ਜਿਹੜੀ ਆ ਉਹਦਾ ਸ਼ੁਭ ਆਰੰਭ ਹੋਊਗਾ ਔਰ ਸਾਡਾ ਕਿਉਂਕਿ ਪੰਜਾਬ ਇੱਕ ਬਹੁਤ ਹੀ ਅਮੀਰ ਸਭਿਆਚਾਰਕ ਸੂਬਾ ਦਾ ਔਰ ਪੰਜਾਬੀ ਲੋਕ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇਗੇ ਔਰ ਧਾਰਮਿਕ ਵਿਰਖੜ ਦਾ ਹੁੰਦੇ ਹੋਏ ਵੀ ਸਭ 'ਚ ਬਹੁਤ ਹੀ ਬੈਸਮੇ ਦਾ ਚੰਗੀ ਜਿਹੜੀ ਆ ਉਹ ਧਾਰਮਿਕ ਸਾਂਝ ਲੋਕਾਂ ਚ ਪੈਦਾ ਹੋਈ ਹੋਈ ਆ ਲੋਕ ਆਪਣੀ ਧਾਰਮਿਕ ਸਾਧ ਨੂੰ ਜਿਹੜਾ ਵਰਕਰਾਰ ਰੱਖਦੇ ਨੇਗੇ ਸੋ ਅੱਜ ਇਹ ਬਹੁਤ ਵੱਡਾ ਅਸੀਂ ਅਨਾਉਂਸ ਕੀਤਾਗਾ ਕਿ ਸਾਰੀ ਯਾਤਰਾ ਜਿਹੜੀ ਆ ਉਹ 에어 ਕੰਡੀਸ਼ਨਰ ਯਾਤਰਾ ਹੋਊਗੀ ਆਰਾਮਦਾਇਕ ਹਰ ਹਾਇਸ ਜਿਹੜੀ ਆ ਉਹਦਾ ਪ੍ਰਬੰਧ ਕੀਤਾ ਜਾਊਗਾ ਔਰ ਖਾਣ ਪੀਣ ਦੀ ਵਿਵਸਾ ਜਿਹੜੀ ਆ ਉਹ ਵਿਵਸਾ ਦਾ ਪ੍ਰਬੰਧ ਵੀ ਸਰਕਾਰ ਵੱਲੋਂ ਕੀਤਾ ਜਾਊਗਾ ਔਰ ਇਹਦੇ ਅੰਦਰ ਅਸੀਂ ਇੱਕ ਮੈਕੈਨਿਜ਼ਮ ਬਣਾਇਆਗਾ ਕਿ ਡਿਪਾਰਟਮੈਂਟਾਂ ਦੇ ਸੈਕਟਰੀ ਸਾਹਿਬਾਨ ਜਾਂ ਉਹਨਾਂ ਦੇ ਪ੍ਰਤੀਨਿਧ ਜਿਹੜੇ ਨੇ ਕਿ ਉਹ ਕਮੇਟੀ ਦੇ ਅੰਦਰ ਹੋਣਗੇ ਔਰ ਸਾਰੀਆਂ ਸਾਈਟਸ ਮੰਨ ਲਓ ਕਿਹੜੀ ਸਾਈਟ ਤੇ ਜਾਣਾਗਾ ਪੰਜਾਬ ਦੇ ਲੋਕ ਸ੍ਰੀ ਹਰਮੰਦਰ ਸਾਹਿਬ ਦੁਰਗਿਆਣਾ ਮੰਦਿਰ ਜਾਂ ਹੋਰ ਧਾਰਮਿਕ ਸਥਾਨ ਜਾਂ ਯੂਪੀ ਦੇ ਅੰਦਰ ਅਯੁੱਧਿਆ ਮੰਦਿਰ ਦੇਖਣ ਲਈ ਜਾਂ ਹੋਰ ਥਾਵਾਂ ਦੇ ਉੱਤੇ ਜਿੱਥੇ ਵੀ ਅਸੀਂ ਬਹੁਤ ਸਾਰੀਆਂ ਸਾਈਟਾਂ ਨੇ ਜਿਹੜੀਆਂ ਉਹ ਬੜੀ ਜਲਦੀ ਧਾਰਮਿਕ ਸਾਈਟਾਂ ਉਹਨਾਂ ਦਾ ਬੜੇ ਜਲਦੀ ਦੱਸ ਰਿਹਾਗੇ ਔਨ ਆਲੇ ਸਮੇਂ ਚ ਉਹ ਸਾਰੀਆਂ ਸਾਈਟਾਂ ਸਾਡੇ ਮੁੰਡਿਆ ਸਾਹਿਬ ਦਾ ਡਿਪਾਰਟਮੈਂਟ ਹਰਦੀਪ ਮੁੰਡਿਆ ਜੀ ਦਾ ਉਹ ਡਿਪਾਰਟਮੈਂਟ ਆਈਡੈਂਟੀਫਾਈ ਕਰੂਗਾ ਔਰ ਉਸ ਬਾਅਦ ਅਸੀਂ ਨਾਊਸ ਕਰਾਂਗੇ ਜਿਹਨੇ ਜਾਣਾਗਾ ਉਹ ਆਪਣੀ ਰਜਿਸਟ੍ਰੇਸ਼ਨ ਕਰਾ ਕੇ ਬਸ ਦੇ ਰਾਹੀਂ ਰੇਲ ਗੱਡੀ ਦੇ ਰਾਹੀਂ ਉਹ ਯਾਤਰਾ ਜਿਹੜੀ ਆ ਮੁਫਤ ਕਰ ਸਕਦਾਗਾ ਸੋ ਅੱਜ ਇਹ ਯਾਤਰਾ ਦੀ ਜਿਹੜੀ ਪ੍ਰਵਾਨਗੀ ਜਿਹੜੀ ਆ ਉਹ ਅੱਜ ਦੀ ਕੈਬਨਟ ਦੇ ਅੰਦਰ ਸਾਰੇ ਸਾਡੇ ਸਾਥੀ ਸਹਿਬਾਨ ਵੱਲੋਂ ਔਰ ਮਾਨਜੋਗ ਮੁਖਬਦੀ ਸਰਪਗੁਣ ਸ੍ਰੀਮਾਨ ਜੀ ਵੱਲੋਂ ਦਿੱਤੀ ਗਈ ਆ ਇੱਕ ਵੱਡਾ ਫੈਸਲਾ ਮੈਂ ਸਮਝਦਾ ਪੰਜਾਬੀਆਂ ਦੇ ਹੱਕ ਵਿੱਚ ਹੋਇਆਗਾ ਔਰ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਸ਼ੁਰੂ ਤੋਂ ਹੀ ਸ਼ੁਰੂ ਤੋਂ ਹੀ ਸਿੱਖਿਆ ਨੂੰ ਲੈ ਕੇ ਸਿੱਖਿਆ ਨੂੰ ਲੈ ਕੇ ਅਸੀਂ ਹਮੇਸ਼ਾ ਹੀ ਚਿੰਤਤ ਰਹਨੇ ਆ ਕਿ ਪੰਜਾਬ ਦੇ ਅੰਦਰ ਜੋਧੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ 2022 ਤੋਂ ਲੈ ਕੇ ਲਗਾਤਾਰ ਚਾਹ ਸਕੂਲ ਆਫ ਫੈਮਿਨਸ ਦੀ ਸਥਾਪਨਾ ਹੋਵੇ ਚਾਹ ਦੇ ਆਪਕਾ ਨੂੰ ਸਾਡੇ ਵਿਦਿਆਪਕਾਂ ਨੂੰ ਜਿਹੜੇ ਸਾਡੇ ਵਿਦਿਆਪਕ ਨੇਗੇ ਉਹਨਾਂ ਨੂੰ ਮੈਸਵੈਂਡਾ ਸਿੰਗਾਪੁਰ ਭੇਜਣ ਦੀ ਗੱਲ ਹੋਵੇ ਫਿਨਲੈਂਡ ਭੇਜਣ ਦੀ ਗੱਲ ਹੋਵੇ ਆਈਆਈਟੀ ਅਹਮਦਾਬਾਦ ਭੇਜਣ ਦੀ ਗੱਲ ਹੋਵੇ ਤਾਂ ਕਿ ਉੱਥੋਂ ਉਹ ਟ੍ਰੇਨਿੰਗ ਲੈ ਕੇ ਆਉਣ ਆ ਕੇ ਸਾਡੇ ਬੱਚਿਆਂ ਨੂੰ ਇੰਟਰਨੈਸ਼ਨਲ ਲੈਵਲ ਦੀ ਪੜ੍ਹਾਈ ਕਰਾ ਸਕਣ ਸਾਡੇ ਬੱਚਿਆਂ ਦਾ ਸਟੈਂਡਰਡ ਜਿਹੜਾ ਉਹ ਇੰਟਰਨੈਸ਼ਨਲ ਲੈਵਲ ਦਾ ਕਰ ਸਕਣ ਸੋ ਉਸੇ ਤਹਿਤ ਉਸੇ ਕੜੀ ਤਹਿਤ ਉਸੇ ਲੜੀ ਤਹਿਤ ਮੈਂ ਸਮਝਦਾ ਅੱਜ ਕਹਿਮ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਵੱਲੋਂ ਲਿਆ ਗਿਆ ਅਸੀਂ ਜਿਹੜੇ 118 ਸਕੂਲ ਲਏਗੇ ਜਿਹੜੇ 118 ਸਕੂਲ ਆਫ ਐਮੀਨੈਂਸ ਨੇ ਉਹਨਾਂ ਵਿੱਚੋਂ ਪਹਿਲਾ ਅਸੀਂ 80 ਸਕੂਲਾਂ ਦੀ ਚੋਣ ਕੀਤੀ ਆ ਅੱਜ ਅਸੀਂ 80 ਸਕੂਲਾਂ ਦੀ ਜੋਨ ਕੀਤੀ ਆ ਜਿੱਥੇ ਅਸੀਂ ਇਹਦਾ ਨਾਂ ਰੱਖਿਆ ਸਕੂਲ ਮੈਂਟਰਸ਼ਿਪ ਜੜੀ ਆ ਸਕੂਲ ਮੈਂਟਰਸ਼ਿਪ ਜੜੀ ਆ ਉਸ ਸਕੀਮ ਦਾ ਨਾ ਪ੍ਰੋਗਰਾਮ ਸ਼ੁਰੂ ਕੀਤਾਗਾ ਜਿੱਥੇ ਸਾਡੇ ਸਾਰੇ ਜਿਹੜੇ ਆਈਐਸ ਨੇ ਆਈਪੀਐਸ ਨੇ ਆਈਐਫਐਸ ਨੇ ਜਾਂ ਪੰਜਾਬ ਸਰਕਾਰ ਦਾ ਹੋਰ ਜਿਹੜੀਆਂ ਸਿਵਲ ਸਰਵਿਸਸ ਦਾ ਸਬੰਧਤ ਅਧਿਕਾਰੀ ਨੇ ਸਾਡੇ ਉਹ ਸਾਰੇ ਸਾਰੇ ਇੱਕ ਇੱਕ ਸਕੂਲ ਜਿਹੜਾ ਡਾਪਟ ਕਰਨਗੇ ਆਲ ਵਾਲੇ ਸਮੇਂ ਚ ਸਾਰੇ ਸੀਨੀਅਰ ਅਧਿਕਾਰੀ ਜੂਨੀਅਰ ਅਧਿਕਾਰੀ ਜਿਹੜੇ ਆਈਐਸ ਨੇ ਆਈਪੀਐਸ ਅਧਿਕਾਰੀ ਨੇ ਆਈਐਫਐਸ ਅਧਿਕਾਰੀ ਦੇਗੇ ਉਹ ਇੱਕ ਇੱਕ ਸਕੂਲ ਜਿਹੜਾ ਅਡਾਪਟ ਕਰਨਗੇ ਉਹਨਾਂ ਸਕੂਲਾਂ ਦਾ ਸਾਰਾ ਜਿਹੜਾ ਦੇਖਣਗੇ ਉਹ ਬੱਚਿਆਂ ਦੇ ਨਾਲ ਇੱਕ ਭਾਵਨਾਤਮਕ ਸਾਂਝ ਜਿਹੜੀ ਆ ਉਹ ਪੈਦਾ ਕਰਨਗੇ ਬੱਚਿਆਂ ਦੇ ਨਾਲ ਇੱਕ ਲਵ ਐਂਡ ਅਫੈਕਸ਼ਨ ਦਾ ਰਿਸ਼ਤਾ ਜਿਹੜਾ ਉਹ ਕਾਇਮ ਕਰਨਗੇ ਕਿਉਂਕਿ ਉਹ ਜਦੋਂ ਇੱਕ ਨਵਾਂ ਚੁਣਿਆ ਆਈਐਸ ਜਾਂ ਆਈਪੀਐਸ ਜਾਂ ਕੋਈ ਹੋਰ ਅਫਸਰ ਜਦੋਂ ਜਾ ਕੇ ਕਿਸੇ ਸਕੂਲ ਦੇ ਅੰਦਰ ਬੱਚਿਆਂ ਦਾ ਮਾਰਗਦਰਸ਼ਕ ਕਰੂਗਾ ਬੱਚਿਆਂ ਨੂੰ ਸਮਝਾਊਗਾ ਤਾਂ ਘਟੋ ਘਟ ਜਿਹੜੇ ਬੱਚੇ ਨੇ ਉਹਨਾਂ ਦੇ ਅੰਦਰ ਸਿਵਲ ਸਰਵਿਸਸ ਦੇ ਵਿੱਚ ਜਾਣ ਦੇ ਲਈ ਉਹਨਾਂ ਦੇ ਅੰਦਰ ਦੇਸ਼ ਭਗਤੀ ਦੀ ਭਾਵਨਾ ਉਹਨਾਂ ਦੇ ਅੰਦਰ ਜਿਹੜਾ ਅੱਗੇ ਵਧਣ ਦੀ ਭਾਵਨਾ ਔਰ ਮੈਂ ਸਮਝਦਾ ਬਹੁਤ ਸਾਰੇ ਰਾਸਤੇ ਜਿਹੜੇ ਨੇ ਕਿ ਉਹ ਇੱਥੋਂ ਹੀ ਨਿਕਲਦੇ ਸਕੂਲ ਚੋਂ ਨਿਕਲਦੇ ਨੇਗੇ ਉਹਨਾਂ ਸਾਰਿਆਂ ਨੂੰ ਆਈਡੈਂਟੀਫਾਈ ਕਰਨ ਦੇ ਅੰਦਰ ਜਿਹੜਾ ਆਫੀਸਰ ਆਗਾ ਉਹ ਬੱਚਿਆਂ ਦੇ ਲਈ ਬਹੁਤ ਵੱਡਾ ਸਹਾਇਕ ਸਦ ਹੋਊਗਾ ਸੋ ਸਕੂਲ ਮੈਂਟਰਸ਼ਿਪ ਜਿਹੜੀ ਇਹ ਪ੍ਰੋਗਰਾਮ ਦੀ ਸ਼ੁਰੂਆਤ ਜਿਹੜੀ ਆ ਉਹ ਅੱਜ ਸਾਡੀ ਸਰਕਾਰ ਵੱਲੋਂ ਕੀਤੀ ਆ ਮੈਂ ਸਮਝਦਾ ਇਹਦੇ ਨਾਲ ਪੰਜਾਬ ਦੇ ਜਿਹੜੇ ਵਿਦਿਆਰਥੀ ਨੇਗੇ ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ ਔਰ ਸਾਰੇ ਅਧਿਕਾਰੀ ਜਿਹੜਾ ਵੀ ਅਧਿਕਾਰੀ ਸਕੂਲ ਅਡਾਪਟ ਕਰੂਗਾ ਕੋਈ ਇੱਕ ਸਕੂਲ ਘੱਟੋ ਘੱਟ 5 ਸਾਲ ਲਈ ਅਡਾਪਟ ਕਰਕੇ ਰੱਖੂਗਾ 5 ਸਾਲ ਲਈ ਅਡਾਪਟ ਕਰਕੇ ਰੱਖੂਗਾ ਮੰਨ ਲਓ ਸਕੂਲ ਆਫ ਫੈਮਿਨਨ ਚਾਜਲੀ ਮੇਰੇ ਹਲਕੇ ਦਾ ਸਕੂਲ ਆ ਉਹਨੂੰ ਕਿਸੇ ਆਈਐਸ ਅਧਕਾਰੀ ਨੇ ਯਾ ਆਈਪੀਐਸ ਅਧਕਾਰੀ ਨੇ ਅਡਾਪਟ ਕੀਤਾ ਤਾਂ 5 ਸਾਲ ਉਹ ਸਕੂਲ ਦੇ ਅੰਦਰ ਸਮੇਂ-ਸਮੇਂ ਸਿਰ ਵਿਜ਼ਿਟ ਵੀ ਕਰੂਗਾ ਔਰ ਜਾ ਕੇ ਬੱਚਿਆਂ ਦੇ ਨਾਲ ਆਪਣਾ ਤਜਰਬਾ ਵੀ ਸਾਂਝਾ ਕਰੂਗਾ ਔਰ ਬੱਚਿਆਂ ਦਾ ਤੇ ਤਜਰਬਾ ਲਾਈਫ ਦਾ ਉਹ ਵੀ ਉਹਦੇ ਨਾਲ ਆਦਾਨ-ਪ੍ਰਦਾਨ ਕਰੂਗਾ ਔਰ ਜੋ ਦੁਨੀਆ ਦੇ ਅੰਦਰ ਵਾਪਰ ਰਿਹਾ ਜੋ ਸੰਸਾਰ ਦੇ ਲੈਵਲ ਤੇ ਕੌਣ ਕਿਹੜੀ ਕਿਹੜੀ ਸਿਸਟਮ ਚੱਲ ਰਿਹਾ ਉਹ ਸਾਰਾ ਕੁਝ ਸਾਂਝਾ ਕਰੂਗਾ ਸੋ ਮੈਂ ਸਮਝਦਾ ਕਿ ਬੱਚਿਆਂ ਦੇ ਅੰਦਰ ਬਹੁਤ ਵੱਡਾ ਉਹਨਾਂ ਨੂੰ ਇੱਕ ਬਹੁਤ ਵੱਡੀ ਰਾਤ ਮਿਲੂਗੀ ਸੋ ਇਸ ਤੋਂ ਬਿਨਾ ਅੱਜ ਦੇ ਮੰਤਰੀ ਮੰਡਲ ਦੇ ਅੰਦਰ ਬਹੁਤ ਵੱਡਾ ਫੈਸਲਾ ਇੱਕ ਹੋਰ ਫੈਸਲਾ ਸਰਦਾਰ ਭਗਵੰਤ ਸੇਮਾਨ ਸਰਕਾਰ ਨੇ ਲਿਆਗਾ ਸਾਡੇ ਮਾਈਨਿੰਗ ਮਿਨਿਸਟਰ ਵਰਿੰਦਰ ਗੋਲ ਜੀ ਦੇ ਡਿਪਾਰਟਮੈਂਟ ਵੱਲੋਂ ਆ ਤੇ ਨਮੀ ਜੜੀ ਮਾਈਨਿੰਗ ਐਂਡ ਕਸ਼ਰ ਪਾਲਸੀ ਆ ਜਿਹੜੀ 2022 ਦੀ ਪੰਜਾਬ ਰਾਜ ਮਾਈਨਰ ਮਿਨਰਲ ਨੀਤੀ ਆ ਉਹਦੇ ਅੰਦਰ ਸੋਧਾਂ ਕੀਤੀਆਂ ਗਈਆਂ ਨੇਗੀ ਆ ਪੰਜਾਬ ਰਾਜ ਮਾਈਨਰ ਮਿਨਰਲ ਜਿਹੜੀ ਪਾਲਸੀ ਆ 2023 ਉਹਦੇ ਅੰਦਰ ਕਾਫੀ ਸਾਰੀਆਂ ਸੋਧਾਂ ਕੀਤੀਆਂ ਗਈਆਂ ਮੈਂ ਪਹਿਲਾ ਵਿਰਿੰਦਰ ਗੋਇਲ ਜੀ ਨੂੰ ਕਹੂੰਗਾ ਕਿ ਉਹ ਬਰੀਫ ਕਰਨਾ ਆਫਟਰ दैट ਮੈਂ ਉਹਨੂੰ ਬਰੀਫ ਕਰੂੰਗਾ ਜਿਹੜਾ ਪਹਿਲਾ ਵਿਰਿੰਦਰ ਗੋਇਲ ਜੀ ਸ਼ਾਰਟ ਕਰਨਗੇ ਸਾਰੇ ਹੀ ਪ੍ਰੈਸ ਦੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਜਿਸ ਤਰ੍ਹਾਂ ਚੀਮਾ ਸਾਹਿਬ ਦੱਸ ਰਹੇ ਸੀ ਕਿ ਜਿਹੜੀ ਮਾਈਨਸ ਮਿਨਰਲ ਪਾਲਿਸੀ 2023 ਸੀ ਉਹ ਬੜੀ ਠੀਕ ਚੱਲੀ ਤੇ ਸਮੇਂ ਦੇ ਮੁਤਾਬਕ ਉਸ ਦੇ ਵਿੱਚ ਸੋਧ ਕਰਨ ਦੀ ਲੋੜ ਪਈ ਤਾਂ ਅੱਜ ਉਹਨਾਂ ਸੋਧਾਂ ਨੂੰ ਮੰਤਰੀ ਮੰਡਲ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪ੍ਰਵਾਨਗੀ ਦਿੱਤੀ ਹੈ ਇਹਨਾਂ ਸੋਧਾਂ ਦਾ ਮਤਲਬ ਇਹਨਾਂ ਦਾ ਉਦੇਸ਼ ਕਿ ਸਭ ਤੋਂ ਵੱਡੀ ਗੱਲ ਇਹ ਸੀ ਡਿਮਾਂਡ ਐਂਡ ਸਪਲਾਈ ਦਾ ਬਹੁਤ ਵੱਡਾ ਫਰਕ ਸੀ ਸੋ ਸਪਲਾਈ ਵਧਾਉਣ ਦੇ ਲਈ ਅਸੀਂ ਇਹਦੇ ਵਿੱਚ ਬਹੁਤ ਵੱਡੀ ਕੋਸ਼ਿਸ਼ ਕੀਤੀ ਹੈ ਤੇ ਇਲੈਗਲ ਮਾਈਨਿੰਗ ਰੋਕਣ ਦੇ ਲਈ ਤੇ ਕੀਮਤਾਂ ਘਟਣ ਤੇ ਸੂਬੇ ਦਾ ਜਿਹੜਾ ਮਾਲੀ ਹੈ ਉਹ ਵਧੇ ਤੇ ਲੋਕਾਂ ਨੂੰ ਸਿੰਪਲ ਤਰੀਕੇ ਦੇ ਨਾਲ ਇਹ ਸਾਰੀ ਗੱਲ ਸਮਝ ਆਵੇ ਅਸੀਂ ਇਸ ਦਾ ਪ੍ਰਾਵਧਾਨ ਹੈ ਜਿਹੜਾ ਉਹ ਇਸ ਸੌਦਾ ਦੇ ਵਿੱਚ ਕੀਤਾ ਹੁਣ ਪਹਿਲਾਂ ਸਾਡੇ ਕੋਲੇ ਸੀ ਪਬਲਿਕ ਮਾਈਨਿੰਗ ਸਾਈਟਸ ਤੇ ਕਮਰਸ਼ੀਅਲ ਮਾਈਨਿੰਗ ਸਾਈਟਸ ਦੋ ਸਾਈਟਸ ਸੀ ਸਾਡੇ ਕੋਲੇ ਪਰ ਹੁਣ ਅਸੀਂ ਇਸ ਦੇ ਵਿੱਚ ਕ੍ਰੈਸ਼ਰ ਮਾਈਨਿੰਗ ਸਾਈਟਸ ਤੇ ਲੈਂਡ ਓਨਰ ਮਾਈਨਿੰਗ ਸਾਈਟਸ ਤੇ ਤੀਜੀ ਗਵਰਨਮੈਂਟ ਲੈਂਡ ਦੀ ਹੁਣ ਕੀ ਹੋਏਗਾ ਕਿ ਜੋ ਕ੍ਰੈਸ਼ਰ ਮਾਈਨਿੰਗ ਸਾਈਟ ਹੈ ਜਿਨਨੇ ਕ੍ਰੈਸ਼ਰ ਹੋਲਡਰ ਨੇ ਕ੍ਰੈਸ਼ਰ ਮਾਲਕ ਨੇ ਉਹ ਸਾਰੇ ਕ੍ਰੈਸ਼ਰ ਮਾਲਕਾਂ ਕੋਲੇ ਜ਼ਮੀਨਾਂ ਵੀ ਨੇ ਉਹ ਜ਼ਮੀਨਾਂ ਆਪਣੇ ਹਿਸਾਬ ਦੇ ਨਾਲ ਆਪਣੀਆਂ ਜ਼ਮੀਨਾਂ ਜਦ ਆਪ ਜ਼ਮੀਨਾਂ ਲੈ ਲਣਗੇ ਉਹ ਜ਼ਮੀਨਾਂ ਦੀ ਅਸਲੀ ਲੀਜ਼ ਉਹਨਾਂ ਨੂੰ ਹੀ ਦੇ ਦਿਆਂਗੇ ਉਹ ਰਾਇਲਟੀ ਸਰਕਾਰ ਨੂੰ ਪੇ ਕਰਨਗੇ ਤੇ ਉਹ ਰਾਇਲਟੀ ਪੇ ਕਰਕੇ ਉਹ ਜਿੰਨਾ ਮਾਲ ਉਥੋਂ ਕੁਆਂਟੀਟੀ ਫਿਕਸ ਕਰਾਂਗੇ ਉਹ ਕੁਆਂਟੀਟੀ ਉਥੋਂ ਚੱਕ ਸਕਣਗੇ ਤੇ ਲੈਂਡ ਓਨਰ ਸੀ ਜਿੱਤੇ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਰੇਤਾ ਪਿਆ ਪਰ ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਸੀ ਕਿ ਅਸੀਂ ਕੀ ਕਰੀਏ ਕਿਹਨੂੰ ਚੁਕਾਈਏ ਉਹ ਬਾਹਰਲੇ ਠੇਕੇਦਾਰ ਨੂੰ ਚੁਕਾਉਂਦੇ ਨਹੀਂ ਸੀ ਕਿਉਂਕਿ ਆਪਣੇ ਆਪ ਨੂੰ ਅਨਸੇਫ ਮਹਿਸੂਸ ਕਰਦੇ ਸੀ ਸੋ ਹੁਣ ਇਸ ਸੋਧ ਦੇ ਰਾਹੀਂ ਇਹ ਪ੍ਰਬੰਧਨ ਕੀਤਾ ਹੈ ਕਿ ਲੈਂਡ ਓਨਰ ਹੈ ਜਿਹੜਾ ਉਹ ਲੈਂਡ ਓਨਰ ਖੁਦ ਵੀ ਇਹ ਫੈਸਲਾ ਕਰ ਸਕਦਾ ਹੈ ਕਿ ਮੈਂ ਆਪਣਾ ਰੇਤਾ ਵੇਚਣਾ ਹੈ ਇੱਕ ਗਰੁੱਪ ਦੇ ਵਿੱਚ ਦੇ ਜਾਂ ਕੱਲੇ ਜਿਸ ਤਰ੍ਹਾਂ ਦਾ ਵੀ ਫੈਸਲਾ ਕਰੇਗਾ ਉਹ ਵੀ ਖੁਦ ਆਪਣੀ ਮਾਈਨਿੰਗ ਜਿਹੜੀ ਹੈ ਕਰ ਸਕਦਾ ਹੈ ਬਾਕੀ ਜਿਹੜੀਆਂ ਗਵਰਨਮੈਂਟ ਲੈਂਡਸ ਨੇ ਹੁਣ ਗਵਰਨਮੈਂਟ ਲੈਂਡ ਦੇ ਵਿੱਚ ਕਿਤੇ ਪ੍ਰੋਵਿੰਸ਼ੀਅਲ ਗਵਰਨਮੈਂਟ ਹੈ ਕਿਤੇ ਨਜੂਰ ਲਿਖਿਆ ਹੋਇਆ ਹੈ ਤੇ ਕਿਸੇ ਫੋਰੈਸਟ ਲੈਂਡ ਲਿਖਿਆ ਹੋਇਆ ਹੈ ਉਹ ਇੱਕ ਪੰਬਲ ਪੂਸਾ ਸੀ ਸੋ ਉਸ ਦੇ ਲਈ ਅਸੀਂ ਡਿਪਟੀ ਕਮਿਸ਼ਨਰ ਨੂੰ ਅਥਰਾਇਜ਼ ਕੀਤਾ ਹੈ ਕਿ ਉਹਨਾਂ ਜ਼ਮੀਨਾਂ ਦੇ ਉੱਤੇ ਉਹ ਫੈਸਲਾ ਲੈ ਸਕਦੇ ਨੇ ਸੋ ਦੋ ਸਾਈਟਸ ਦੀ ਜਗ੍ਹਾ ਹੁਣ ਪੰਜ ਸਾਈਟਸ ਹੋ ਗਈਆਂ ਤੇ ਮਾਰਕੀਟ ਦੇ ਵਿੱਚ ਓਪਨ ਹੋ ਜਾਣਾ ਹੈ ਗ੍ਰੇਵਲ ਵੀ ਤੇਰੇਟਾ ਵੀ ਸੋ ਜਦੋਂ ਮਾਲ ਓਪਨ ਹੋ ਜਾਣਾ ਹੈ ਮਾਲ ਦੀ ਕੁਆਂਟੀਟੀ ਵੱਧ ਜਾਣੀ ਹੈ ਤਾਂ ਰੇਟ ਵੀ ਘਟਣਗੇ ਤੇ ਲੋਕਾਂ ਨੂੰ ਜਿਹੜਾ ਇਸ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਸੀ ਉਹ ਵੀ ਦੂਰ ਹੋਣਗੀਆਂ ਤੇ ਬਾਕੀ ਸਾਰਾ ਸਿੰਪਲੀਫਾਈ ਕਰਤਾ ਜਿਹੜੀ ਇਹਦੇ ਵਿੱਚ ਸਭ ਤੋਂ ਵੱਡੀ ਇੱਕ ਪ੍ਰੋਬਲਮ ਸੀ ਕਿ ਈਸੀ এনवायरमेंट ਸਰਟੀਫਿਕੇਟ ਸੀ ਜਿਹੜੀ ਉਹ ਪਹਿਲਾਂ ਗਵਰਨਮੈਂਟ ਲੈ ਕੇ ਦਿੰਦੀ ਸੀ ਤੇ ਹੁਣ ਇਹ ਕਰਤਾ ਕਿ ਖੁਦ ਜਿਹੜੇ ਵੀ ਲੀਜ਼ ਤੇ ਜ਼ਮੀਨ ਲੈਣਗੇ ਜਾਂ ਖੁਦ ਹੀ ਆਫਰ ਕਰਨਗੇ ਉਹ ਖੁਦ ਈਸੀ ਇਹ ਜਿਹੜੀ ਉਹ ਲੈ ਸਕਣਗੇ ਤੇ ਆਪਣਾ ਕੰਮ ਹੈ ਜਿਹੜਾ ਉਹ ਚਲਾ ਸਕਣਗੇ ਹਰ ਅਫੀਸਰ ਦੀ ਡਿਊਟੀ ਫਿਕਸ ਕੀਤੀ ਗਈ ਹੈ ਜ਼ਿੰਮੇਵਾਰੀ ਫਿਕਸ ਕੀਤੀ ਗਈ ਹੈ ਤੇ ਲੋਕਾਂ ਨੂੰ ਵੀ ਇਸ ਤਰ੍ਹਾਂ ਸਿੰਪਲ ਕੀਤਾ ਗਿਆ ਹੈ ਕਿ ਕਿਸੇ ਨੂੰ ਜਿਆਦਾ ਉਲਝਣਬਾਜ਼ੀ ਨਾ ਪਵੇ ਸਿੱਧੇ ਤਰੀਕੇ ਦੇ ਨਾਲ ਆਪਣਾ ਕੰਮ ਕਰਨ ਇਹ ਜਿਹੜੀ ਸੋਧਾਂ ਕੀਤੀਆਂ ਗਈਆਂ ਨੇ ਇਹ ਸਾਰੇ ਸਟੇਕ ਹੋਲਡਰਸ ਦੇ ਨਾਲ ਮੀਟਿੰਗਾਂ ਕਰਕੇ ਦੇ ਸਾਰੇ ਜਿੰਨੇ ਮਾਈਨਿੰਗ ਦੇ ਠੇਕੇਦਾਰ ਸੀ ਉਹਨਾਂ ਨਾਲ ਮੀਟਿੰਗਾਂ ਕਰਕੇ ਤੇ ਲੈਂਡ ਓਨਰਸ ਨਾਲ ਮੀਟਿੰਗਾਂ ਕਰਕੇ ਸਾਰਿਆਂ ਨਾਲ ਇਹ ਵਿਚਾਰ ਵਟਾਂਦਰੇ ਤੋਂ ਬਾਅਦ ਜਿਹੜੀਆਂ ਇਹ ਸੌਦੇ ਨੇ ਉਹ ਕੀਤੇ ਗਏ ਨੇ ਤੇ ਇਸ ਦੇ ਨਾਲ ਜਿਹੜੇ ਠੇਕੇਦਾਰ ਨੇ ਕ੍ਰੈਸ਼ਰ ਓਨਰ ਨੇ ਉਹਨਾਂ ਨੂੰ ਵੀ ਬਹੁਤ ਵੱਡੀ ਰਾਹਤ ਮਿਲਨੀ ਹੈ ਕਿਉਂਕਿ ਉਹਨਾਂ ਦੀ ਬਹੁਤ ਵੱਡੀ ਡਿਮਾਂਡ ਸੀ ਇਹ ਸੋ ਇਸ ਸੈਕਟਰ ਦੇ ਨਾਲ ਮੈਂ ਕਹਿ ਸਕਦਾ ਕਿ ਸਰਕਾਰ ਦੇ ਰੈਵਨਿਊ ਦੇ ਵਿੱਚ ਵੀ ਵੱਡਾ ਵਾਧਾ ਹੋਣਾ ਹੈ ਤੇ ਜਿਹੜੀ ਪੰਜਾਬ ਸਰਕਾਰ ਦੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਕਿ ਅਸੀਂ ਟਰਾਂਸਪੇਰੈਂਸੀ ਟਰਾਂਸਪੇਰੈਂਟ ਟੰਕ ਦੇ ਨਾਲ ਸਾਰਾ ਕੰਮ ਕਰਨਾ ਹੈ ਹੁਣ ਟੋਟਲੀ ਟਰਾਂਸਪੇਰੈਂਸੀ ਇਸ ਦੇ ਵਿੱਚ ਰਹੇਗੀ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੋਏਗੀ ਹਰ ਕੰਮ ਸਮੂਥਲੀ ਚੱਲਣਗੇ ਤੇ ਲੋਕਾਂ ਨੂੰ ਵੱਡੀ ਰਾਹਤ ਹੈ ਜਿਹੜੀ ਇਹਨਾਂ ਸੋਧਾਂ ਦੇ ਰਹੀ ਉਹ ਮਿਲੇਗੀ ਥੈਂਕ ਯੂ ਧੰਨਵਾਦ ਜਿਸ ਤਰ੍ਹਾਂ ਗੁਇਲ ਸਾਹਿਬ ਨੇ ਦੱਸਿਆ ਕਿ ਕ੍ਰਸ਼ਰ ਮਾਈਨਿੰਗ ਸਾਈਟਸ ਆਡੈਂਟੀਫਾਈ ਕਰਨੀਆਂ ਨਹੀਂ ਆਣੀਆਂ ਔਰ ਲੈਂਡ ਓਨਰ ਮਾਈਨਿੰਗ ਸਾਈਟਸ ਦੀ ਗੱਲ ਕੀਤੀ ਆ ਦੋ ਲਮੀਆਂ ਸਾਈਟਸ ਆ ਜਾਣੀਆਂ ਲਗੀਆਂ ਕੀ ਸੀਗਾ ਕਿ ਇੱਕ ਮਾਲਕ ਜਿਹੜਾ ਉਹਦੇ ਖੇਤ ਦੇ ਅੰਦਰ ਰੇਤਾਗਾ ਜਾਂ ਉਹਦੇ ਖੇਤ ਦੇ ਅੰਦਰ ਗ੍ਰੇਵਲ ਆ ਪਰ ਲੇਕਿਨ ਉੱਥੇ ਉਹ ਕਿਉਂਕਿ ਉਹਦੇ ਕੋਲ ਕ੍ਰਸ਼ਰ ਨਹੀਂ ਸੀਗਾ ਕ੍ਰਸ਼ਰ ਜਿਹੜਾ ਅਸੀਂ ਕਿਸੇ ਹੋਰ ਕੋਲੇ ਸੀਗਾ ਜਾ ਰੇਤ ਕੋਈ ਹੋਰ ਕੱਢਦਾ ਸੀਗਾ ਹੁਣ ਅਸੀਂ ਉਹਦੇ ਲਈ ਰਾਇਲਟੀ ਫਿਕਸ ਕੀਤੀ ਆ ਪਹਿਲਾਂ ਜਿਹੜੀ ਰਾਇਲਟੀ ਸੀ ਉਹ 73 ਪੈਸੇ ਸੀ ਕਿਊਬਿਕ ਫਿਟ ਪਹਿਲਾਂ ਰਾਇਲਟੀ ਸੀ 73 ਪੈਸੇ ਕਿਊਬਿਕ ਫਿਟ ਤੇ ਹੁਣ ਉਹ ਜਿਹੜੀ ਰਾਇਲਟੀ ਆ ਉਹ 3 ਰੁਪਏ 20 ਪੈਸੇ ਗ੍ਰੇਵਲ ਦੀ 3 ਰੁਪਏ 20 ਪੈਸੇ ਗ੍ਰੇਵਲ ਦੀ ਆ ਤੇ 1.75 3 ਰੁਪਏ 20 ਪੈਸੇ ਗ੍ਰੇਵਲ ਦੀ ਹੋਈ ਆ ਕਿਊਬਿਕ ਫਿਟ ਔਰ 1 ਰੁਪਿਆ 75 ਪੈਸੇ ਜਿਹੜੀ ਆ ਉਹ ਤੇ ਓ ਅਰੇ ਰੇਤੇ ਦੀਆ ਯਾਨੀ ਪਹਿਲਾਂ ਉਹ 73 ਪੈਸੇ ਸੀ ਦੋਨਾਂ ਦੀ ਹੁਣ ਗ੍ਰੇਵਲ ਦੀ ਕਿੰਨੀ ਹੋ ਗਈ 3 ਰੁਪਏ 20 ਪੈਸੇ ਕਯੂਬਿਕ ਫਿਟ ਅਤੇ ਰੇਤੇ ਦੀ ਜਿਹੜੀ ਆ ਉਹ 1 ਰੁਪਿਆ 75 ਪੈਸੇ ਸੋ ਇਹ ਵੱਡੀ ਜਿਹੜੀ ਚੇਂਜ ਹੋਈ ਆ ਇਹਦੇ ਨਾਲ ਮੈਂ ਸਮਝਦਾ ਜਿੱਥੇ ਜਿਸ ਤਰ੍ਹਾਂ ਕੁਲ ਸਾਹਿਬ ਲੈ ਕੇ ਆ ਕੇ ਪੰਜਾਬ ਦਾ ਰੈਵਨਿਊ ਵਧੂਗਾ ਔਰ ਉਹਦੇ ਨਾਲ ਜਿਹੜਾ ਲੈਂਡ ਓਨਰ ਆ ਉਹ ਆਪਣੀ ਜ਼ਮੀਨ ਕਰਸ਼ਰ ਮਾਲਕ ਨੂੰ ਲੀਜ਼ ਤੇ ਦੇ ਸਕਦਾਗਾ ਔਰ ਖੁਦ ਉਹ ਐਨਓਸੀ ਲੈ ਸਕਦਾਗਾ ਖੁਦ ਐਨਓਸੀ ਲੈ ਕੇ ਅਬਦਾ ਕੰਮ ਕਰ ਸਕਦਾਗਾ ਇਸੇ ਤਰੀਕੇ ਜੇਕਰ ਜ਼ਮੀਨ ਜਿਹੜੀ ਆ ਉਹ ਪੰਚਾਇਤ ਦੀ ਆ ਪੰਚਾਇਤ ਦੀ ਆ ਜਾਂ ਸਰਕਾਰ ਦੀ ਜ਼ਮੀਨ ਆ ਉਹ ਸਰਕਾਰ ਦੀ ਜਾਂ ਪੰਚਾਇਤ ਦੀ ਜ਼ਮੀਨ ਦੇ ਉੱਤੇ ਡਿਪਟੀ ਕਮਿਸ਼ਨਰ ਸਾਹਿਬ ਜਿਹੜਾਗਾ ਉਹ ਇਹ ਸਾਈਟ ਨੂੰ ਚਲਾ ਸਕਦਾਗਾ ਔਰ ਸਾਈਟ ਨੂੰ ਜਿਹੜਾ ਉਹ ਲੀਸ ਤੇ ਦੇ ਸਕਦਾਗਾ ਅੱਗੇ ਪਾਲਿਸੀ ਦੇ ਵਿਸੋਧਾ ਨਹੀਂ ਸੀਗੀਆਂ ਇਸੇ ਕਰਕੇ ਕਈ ਜਗ੍ਹਾ ਤੇ ਗੈਰ ਕਾਨੂੰਨੀ ਮਾਈਨਿੰਗ ਹੋਣ ਦੀਆਂ ਖਬਰਾਂ ਆਉਂਦੀਆਂ ਸੀਗੀਆਂ ਸੋ ਬਿਲਕੁਲ ਗੈਰ ਕਾਨੂੰਨੀ ਮਾਈਨਿੰਗ ਨੂੰ ਖਤਮ ਕਰਨ ਦੇ ਲਈ ਲੀਗਲ ਮਾਈਨਿੰਗ ਨੂੰ ਹੋਰ ਸਟਰੈਂਥਨਿੰਗ ਕਰਨ ਦੇ ਲਈ ਹੋਰ ਮਜ਼ਬੂਤ ਕਰਨ ਦੇ ਲਈ ਔਰ ਕੀਮਤਾ ਘਟਾਉਣ ਦੇ ਲਈ ਔਰ ਪੰਜਾਬ ਚ ਭ੍ਰਿਸ਼ਟਾਚਾਰ ਜਿਹੜਾ ਸੀ ਉਹਨੂੰ ਜੜ ਤੋਂ ਖਤਮ ਕਰਨ ਲਈ ਇਹ ਜਿਹੜੀ ਹੈ ਲੰਮੀ ਐਮੈਂਡਮੈਂਟ ਜਿਹੜੀ ਹੈ ਸੋਧ ਇਸ ਪਾਲਿਸੀ ਚ ਕੀਤੀ ਗਈ ਆ ਔਰ ਇਹਦੇ ਨਾਲ ਜਿਹੜੀ ਮੋਨੋਪੋਲੀ ਸੀ ਕੁਝ ਬੰਦਿਆਂ ਦੀ ਉਹ ਵੀ ਖਤਮ ਹੋ ਜੂ ਹੁਣ ਇਹ ਆ ਕਿ ਜਿਹੜਾ ਕ੍ਰਸ਼ਰ ਵਾਲਾਗਾ ਜੇਕਰ ਉਹ ਆਪ ਓਨਰ ਆ ਜੇ ਕ੍ਰਸ਼ਰ ਨਾਲ ਆਪ ਓਨਰ ਆ ਜ਼ਮੀਨ ਦਾ ਤਾਂ ਆਪਦੀ ਐਨਓਸੀ ਲੈ ਕੇ ਸਾਨੂੰ ਰਾਇਲਟੀ ਦੇ ਦੂ ਮੰਨ ਲਓ ਉਹਦੇ ਉਹਦੇ ਖੇਤ ਦੇ ਅੰਦਰੋਂ ਜਾਂ ਉਹਦੀ ਸਾਈਡ ਦੇ ਅੰਦਰੋਂ 50 50 ਕਯੂਬਿਕ ਫਿਟ ਰੇਤਾ ਨਿਕਲਣਾ ਤਾਂ ਉਹ ਸਾਨੂੰ ਰਾਇਲਟੀ ਜਿਹੜੀ ਆ ਉਹ 50 ਕਯੂਬਿਕ ਫਿਟ ਦੀ 100% ਪੇ ਕਰੂਗਾ ਸਰਕਾਰ ਨੂੰ ਔਰ ਉਸ ਵਾਰ ਕੀ ਹੋਊਗਾ ਉਹ ਕੱਢੇ ਚਾਹ 45 ਚਾਹ 50 ਜਿੰਨਾ ਮਰਜ਼ੀ ਕੱਢੇ ਪਰ ਲੇਕਰ ਉਹ ਸਾਨੂੰ 100% ਜਿਹੜਾ ਮਾਲ ਉਹਦੇ ਖੇਤ ਦੇ ਅੰਦਰ ਉਹਦੀ ਸਾਈਡ ਦੇ ਅੰਦਰ ਪਿਆਗਾ ਉਹਦੀ ਰਾਇਲਟੀ ਦੇਊਗਾ ਤਾਂ ਫੇਰ ਉਹ ਕਰ ਸਕਦਾਗਾ ਉਹ ਉਸ ਤੋਂ ਬਾਅਦ ਨਾਲ ਦੀ ਨਾਲ ਅਸੀਂ ਕ੍ਰਸ਼ਰ ਤੇ ਵੀ ਕੀਤਾਗਾ ਕਿ ਜੇਕਰ ਉਹ ਆਪਦਾ ਮਾਲ ਖੇਤ ਚੋਂ ਲਿਆ ਕੇ ਸਾਈਡ ਤੋਂ ਲਿਆ ਕੇ ਕ੍ਰਸ਼ ਕਰਦਾਗਾ ਕ੍ਰਸ਼ ਕਰਨ ਤੋਂ ਬਾਅਦ ਕੀ ਹੁੰਦਾ ਮਾਲ ਉਹਨੇ ਚੱਕਿਆ 50 ਕਯੂਬਿਕ ਫਿਟ ਆਪਦੇ ਖੇਤ ਚੋਂ ਜਾਂ ਆਪਦੀ ਸਾਈਡ ਤੋਂ ਮਾਲ 50 ਕਯੂਬਿਕ ਫਿਟ ਚੱਕਿਆ ਔਰ ਉਸ ਤੋਂ ਬਾਅਦ ਕ੍ਰਸ਼ਰ ਤੱਕ ਪਹੁੰਚਦਾ ਪਹੁੰਚਦਾ 60 ਹੋ ਗਿਆ 70 ਹੋ ਗਿਆ ਇਹ ਵੀ ਅਸੀਂ ਆਇਡੈਂਟੀਫਾਈ ਕਰਾਂਗੇ ਇਹਨੂੰ ਅਸੀਂ ਸਾਡੇ ਬਿਜਲੀ ਸੈਕਟਰ ਨਾਲ ਜੋੜਿਆਗਾ ਕਿ ਉਹਦੀ ਜਿਹੜਾ ਕ੍ਰਸ਼ਰ ਹੈਗਾ ਉਹਦੇ ਅੰਦਰ ਬਿਜਲੀ ਦੀ ਕਿੰਨੀ ਕੰਜ਼ਮਪਸ਼ਨ ਹੋਈ ਆ ਯਾਨੀ ਕਿ ਬਿਲਕੁਲ 100% 100% ਜਿਹੜੀ ਆ ਉਹ ਟਰਾਂਸਪੇਰੈਂਸੀ ਆ ਗਈ ਕਿ ਕਿਤੇ ਵੀ ਜੇਕਰ ਉਹ ਖੇਤ ਚੋਂ ਚੱਕ ਕੇ ਲੈ ਕੇ ਜਿਹੜਾ 50 ਰੁਪਏ ਵਗ ਜਾ ਕੇ ਉਹਦੇ ਖੇਤ ਕਸ਼ਰ ਤੱਕ 60 ਹੋ ਗਿਆ 70 ਹੋ ਗਿਆ ਤਾਂ ਇਹ ਨਹੀਂ ਕਹਿ ਸਕਦਾ ਤਾਂ ਪਤਾ ਲੱਗੂਗਾ ਸਾਡੇ ਕੋਲੇ ਕਿਤੋਂ ਹੋਰ ਲੈ ਕੇ ਆਇਆ ਗਿਆ ਤਾਂ ਚੋਰੀ ਰੋਕਣ ਦੇ ਲਈ ਮੈਂ ਸਮਝਦਾ ਹੈ ਬਹੁਤ ਵੱਡਾ ਸਾਰਥਿਕ ਸਟੈਪ ਜਿਹੜਾ ਪੋਜ਼ਿਟਿਵ ਸਟੈਪ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਚੁੱਕਿਆਗਾ ਸੋ ਇਹ ਤਿੰਨ ਇੰਪੋਰਟੈਂਟ ਫੈਸਲੇ ਜਿਹੜੇ ਹੋਏ ਲਗੇ ਸੋ ਕਹਿਣ ਦਾ ਪਾਪ ਕਿ ਮਾਈਨਿੰਗ ਨਵੀਂ ਜਿਹੜੀ ਐਮੈਂਡਡ ਪਾਲਿਸੀ ਆ ਇਹਦੇ ਆਉਣ ਦੇ ਨਾਲ ਕੱਚੇ ਮਾਲ ਦੀ ਸਪਲਾਈ ਵਧ ਜੂਗੀ ਜਦੋਂ ਕੱਚੇ ਮਾਲ ਦੀ ਸਪਲਾਈ ਵਧ ਗਈ ਤਾਂ ਵੀ ਡੇਲ ਜਿਹੜੀਆਂ ਕਈ ਵਾਰ ਕਾਸਟ ਲੇ ਗਿਆ ਉਹ ਜ਼ਿਆਦਾ ਹੋ ਜਾਂਦੇ ਸੀ ਉਹ ਘਟ ਜਾਣਗੀਆਂ ਔਰ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਆ ਉਹ 100% ਖਤਮ ਹੋਊਗੀ ਲੀਗਲ ਮਾਈਨਿੰਗ ਜਿਹੜੀ ਆ ਹੋਊਗੀ ਭ੍ਰਿਸ਼ਟਾਚਾਰ ਜਿਹੜਾ ਉਹ ਖਤਮ ਹੋਊਗਾ ਔਰ ਕੀਮਤਾਂ ਘਟਣਗੀਆਂ ਔਰ ਸੂਬੇ ਦਾ ਮਾਲੀਆ ਜਿਹੜਾ ਉਹ ਵਧੂਗਾ ਜਿਹੜੀ ਮੋਨੋਪੋਲੀ ਜਿਹੜੀ ਮੋਨੋਪੋਲੀ ਕਿਤੇ ਨਾ ਕਿਤੇ ਕੁਝ ਕੁ ਬੰਦਿਆਂ ਦੀ ਜ਼ਿਆਦਾਰੀ ਜਿਹਨੂੰ ਆਪਾਂ ਕਹਿੰਦੇ ਨੇ ਮੋਨੋਪੋਲੀ ਪੈਦਾ ਹੋ ਜਾਂਦੀ ਸੀ ਉਹ ਮੋਨੋਪੋਲੀ ਜਿਹੜੀ ਟੋਟਲ ਖਤਮ ਹੋ ਜੂ ਔਰ ਕਈ ਵਾਰ ਸੀ ਕਿ ਜਿਹੜਾ ਸਾਡਾ ਗੁਆਂਡੀ ਸੂਬਾ ਦਾ ਗੁਆਂਡੀ ਸੂਬੇ ਤੋਂ ਮਾਈਨਿੰਗ ਹੁੰਦੀ ਸੀਗੀ ਗ ਉਹ ਪੰਜਾਬ ਤੋਂ ਆਉਣ ਜਾਂਦਾ ਸੀਗਾ ਔਰ ਬਾਹਰਲੇ ਸੂਬਿਆਂ ਤੋਂ ਮਾਲ ਬਿਲਕੁਲ ਹੀ ਆਊਗਾ ਕਿਉਂਕਿ ਅਸੀਂ ਇਸ ਪਾਲਿਸੀ ਦੇ ਅੰਦਰ ਬਾਹਰਲੇ ਸੂਬਿਆਂ ਦੀ ਪਾਲਿਸੀ ਚਾ ਉਹ ਬਾਦਲ ਦੀ ਹੈ ਚ ਹਰਿਆਣੇ ਦੀ ਆਦਰ ਸਟੇਟਸ ਦੀ ਜਿਹੜੀ ਪਾਲਿਸੀ ਆ ਉਹਨੂੰ ਵੀ ਅਸੀਂ ਕਨਸਿਡਰ ਕਰਕੇ ਉਹ ਸਾਰੀ ਪਾਲਿਸੀ ਬਣਾਈ ਆ ਤਾਂ ਕਿ ਟੋਟਲੀ ਜੜੀਆ ਉਹ ਟਰਾਂਸਪੇਰੈਂਸੀ 100% ਹੋ ਸਕੇ ਥੈਂਕ ਯੂ ਜੀ ਸਰ ਆਪਸ਼ਨ ਜਿਹੜੀ ਹੈਗੀ ਆ ਕਦੋਂ ਹੋਏਗੀ ਜੀ ਇਹ ਸ਼ੁੱਕ ਜਿਹੜੇ ਪਹਿਲਾਂ ਜਿਹੜੇ ਹੈਗੇ ਗੈਰਕਾਨੂੰਨੀ ਜਿਵੇਂ ਤੁਸੀਂ ਦੱਸਿਆ ਸੀ ਪਾਲਿਸੀ ਬਣਾਈ ਆ ਇਹ ਗੈਰਕਾਨੂੰਨੀ ਚੱਲਦੀ ਸੀ ਕਿਤਾਬ ਤੋਂ ਡੀਪਾਇੰਗ ਸੀ ਤੇ ਤੇਦੀ ਲੋਕ